ਬਹੁਤ ਵਧੀਆ ਐਕਟਿੰਗ ਸੀਗੀ ਔਰ ਰੀਅਲ ਹੈ।
ਲੱਗਦਾ ਨਹੀਂ ਐਵੇਂ ਦੀਆਂ ਮੂਵੀਆਂ ਚਲਾਉਣੀਆਂ ਚਾਹੀਦੀਆਂ?
ਹਾਂਜੀ, ਬਿਲਕੁਲ, ਇਹੋ ਜਿਹੀ ਮੂਵੀਆਂ ਹੋਣੀਆਂ ਚਾਹੀਦੀਆਂ। ਦਸ ਤੋਂ ਮੈਂ ਦਸ ਦਵਾਂਗੀ।
ਮੂਵੀ ਬਹੁਤ ਅੱਛੀ ਲੱਗੀ ਹੈ ਤੇ I will give ten out of ten.
ਬਹੁਤ ਵਧੀਆ ਮੂਵੀ ਹੈ, ਠੀਕ ਹੈ, ਹਿੰਮਤ ਮਿਲਦੀ ਹੈ, ਹੌਸਲਾ ਮਿਲਦਾ ਆਪਾਂ ਨੂੰ।
ਬਹੁਤ ਵਧੀਆ ਲੱਗੀ, ਬਹੁਤ ਨਾਈਸ। ਅਦਾਕਾਰਾਂ ਦਾ ਬਹੁਤ ਵਧੀਆ ਰੋਲ ਆ। ਨਾਮ ਜਹਾਜ਼ ਮੂਵੀ, Guru Nanak Jahaz ਮੂਵੀ ਦੇਖੀ ਹੈ, ਕਿਵੇਂ ਮਹਿਸੂਸ ਹੋ ਰਿਹਾ, ਕਿਵੇਂ ਲੱਗਾ, ਕੀ ਕਹਿਣਾ?
ਮੂਵੀ ਬਹੁਤ ਵਧੀਆ ਸੀਗੀ। It was very awesome movie ਔਰ ਇਹ ਸਾਨੂੰ ਬਹੁਤ ਅੱਛੀ ਇਨਫੋਰਮੇਸ਼ਨ ਦੇ ਰਹੀ ਹੈ ਕਿ ਸਾਡੇ ਜਿਹੜੇ ਸ਼ਹੀਦ ਹੋਏ ਨੇ, ਉਹ ਕਿਸ ਤਰ੍ਹਾਂ ਉਹਨਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਕਿਵੇਂ ਸਾਨੂੰ ਆਜ਼ਾਦੀ ਦਿੱਤੀ ਹੈ ਤੇ ਅੱਜ ਜਿਹੜੇ ਕੈਨੇਡਾ ਵਿੱਚ ਲੋਕ ਉੱਥੇ ਰਹਿ ਰਹੇ ਨੇ, ਵਿਚਰ ਰਹੇ ਨੇ, ਉਹ ਅ, ਉਹਨਾਂ ਦੇ ਅੱਜ ਇਸ ਡੈਜ਼ਿਗਨੇਸ਼ਨ ਦੇ ਪਿੱਛੇ ਉਹਨਾਂ ਦਾ ਰੋਲ ਹੈ।
ਆਰਟਿਸਟ ਦਾ ਕਿਵੇਂ ਦਾ ਰੋਲ?
ਆਰਟਿਸਟ ਦਾ ਰੋਲ ਬਹੁਤ ਅੱਛਾ ਹੈ। ਬਹੁਤ ਵਧੀਆ ਐਕਟਿੰਗ ਸੀਗੀ ਔਰ ਰੀਅਲ ਹੈ।
ਲੱਗਦਾ ਨਹੀਂ ਐਵੇਂ ਦੀਆਂ ਮੂਵੀਆਂ ਚਲਾਉਣੀਆਂ ਚਾਹੀਦੀਆਂ?
ਹਾਂਜੀ, ਬਿਲਕੁਲ, ਇਹੋ ਜਿਹੀ ਮੂਵੀਆਂ ਹੋਣੀਆਂ ਚਾਹੀਦੀਆਂ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਦੇਖਣੀ ਚਾਹੀਦੀ।
ਦਸ ਚੋਂ ਕਿੰਨੇ ਨੰਬਰ ਦੇ ਰਹੇ ਹੋ?
ਦਸ ਤੋਂ ਮੈਂ ਦਸ ਦਵਾਂਗੀ ਤੇ ਜੇ ਜ਼ਿਆਦਾ ਨੰਬਰ ਦੇ ਸਕਦੀ ਤਾਂ ਜ਼ਰੂਰ।
ਠੀਕ ਹੈ, thank you.
ਹਾਂਜੀ, thank you.
ਨਾਮ ਦੱਸ ਕੇ ਮੂਵੀ ਦੇਖਿਆ, ਕਿਸ ਤਰ੍ਹਾਂ ਦੀ?
ਸੁਖਮੀਤ ਕੌਰ ਹੈ ਮੇਰਾ ਨਾਮ ਤੇ ਮੂਵੀ ਬਹੁਤ ਅੱਛੀ ਲੱਗੀ ਹੈ ਤੇ I will give ten out of ten ਔਰ ਸਿੱਖੀਜ਼ਮ ਵਾਸਤੇ ਹੈ ਤੇ ਹੋਰ ਲੋਕਾਂ ਨੂੰ ਵੀ ਆਉਣਾ ਚਾਹੀਦਾ ਹੈ, ਇਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ।
ਕੀ ਲੱਗਦਾ ਇਸ ਤਰ੍ਹਾਂ ਦੀ ਮੂਵੀਆਂ ਬਣਦੀਆਂ ਰਹਿਣੀਆਂ ਚਾਹੀਦੀਆਂ?
ਇਸ ਤਰ੍ਹਾਂ ਦੀ ਬਣਨੀਆਂ ਚਾਹੀਦੀਆਂ ਨੇ, ਉਹ ਰਿਐਲਿਟੀ ਹੈ ਬਿਲਕੁਲ, it is a reality and ਹੋਰ ਪਿਕਚਰਸ ਨਾਲੋਂ ਠੀਕ ਹੈ, ਲੋਕਾਂ ਨੂੰ ਇਹਦੇ ਬਾਰੇ ਵੱਧ ਤੋਂ ਵੱਧ ਨੌਲੇਜ ਹੋਣੀ ਚਾਹੀਦੀ ਹੈ।
ਹਾਂਜੀ ਸਰ, ਕੀ ਨਾਮ?
ਪ੍ਰਭਜੋਤ ਸਿੰਘ।
ਅੱਜ ਕਿੱਥੇ ਪਹੁੰਚੇ ਹੋ ਮੂਵੀ ਦੇਖਣ ਲਈ?
ਇਹ ਮੂਵੀ ਦਾ ਮੇਰੇ ਮੇਰਾ ਬ੍ਰਦਰ ਲੈ ਕੇ ਆਇਆ। ਬਹੁਤ ਵਧੀਆ ਮੂਵੀ ਹੈ, ਠੀਕ ਹੈ, ਹਿੰਮਤ ਮਿਲਦੀ ਹੈ, ਹੌਸਲਾ ਮਿਲਦਾ ਆਪਾਂ ਨੂੰ। ਆਪਣੇ ਸਿੰਘਾਂ ਨੇ ਕਿੱਥੋਂ ਤੱਕ ਜਾ ਕੇ ਸ਼ਹਾਦਤ ਪਾਈ ਹੈ, ਬਾਹਰ ਜਾ ਕੇ ਕੈਨੇਡਾ ਤੱਕ ਵੀ ਧੁੰਮਾਂ ਪਾਈਆਂ ਪਈਆਂ ਆਪਣੀਆਂ ਪੂਰੀਆਂ। ਸ਼ਹੀਦਾਂ ਨੇ ਬਹੁਤ ਸ਼ਹੀਦੀਆਂ ਪਾਈਆਂ ਆਪਣੇ ਸਿੰਘਾਂ ਨੇ। ਪਤਾ ਲੱਗਦਾ, ਜਾਗਰੂਕ ਹੁੰਦਾ ਹਰੇਕ ਬੱਚੇ ਨੂੰ, ਨੌਜਵਾਨ ਨੂੰ, ਸਾਰਿਆਂ ਨੂੰ ਇਹ ਜ਼ਰੂਰ ਫਿਲਮ ਦੇਖਣੀ ਚਾਹੀਦੀ ਆ। ਹੌਸਲਾ ਅਫਜ਼ਾਈ ਹੁੰਦੀ ਹੈ, ਪਤਾ ਲੱਗਦਾ ਕਿ ਸਾਡੀ ਕੌਮ ਦੇ ਰਹਿਨੁਮਾ ਜਿਹੜੇ ਵੀ ਜਿੰਨੇ ਵੀ ਸਿੰਘ ਸ਼ਹੀਦ ਹੋਏ ਆ, ਕੀ ਕੀਤਾ ਉਹਨਾਂ ਨੇ ਸਾਡੇ ਤੇ ਅਸੀਂ ਕੀ ਕਰ ਰਹੇ ਹਾਂ।
ਕੀ ਲੱਗਦਾ ਪੰਜਾਬ ਨੂੰ ਇਸ ਤਰ੍ਹਾਂ ਦੀਆਂ ਮੂਵੀਆਂ ਦੀ ਲੋੜ ਹੈ?
ਜ਼ਰੂਰ, ਮੂਵੀ ਹੈ ਤਾਂ ਦੇਖਣੀ ਚਾਹੀਦੀ ਹੈ ਤੇ ਹੋਰ ਵੀ ਮੂਵੀਆਂ ਵੱਧ ਚੜ੍ਹ ਕੇ ਆਉਣੀ ਚਾਹੀਦੀਆਂ। ਬਹੁਤ ਚੰਗੇ ਐਕਟਰ ਨੇ ਜਿਨ੍ਹਾਂ ਨੇ ਤਰਸੇਮ ਜੱਸੜ ਉਹਨਾਂ ਨੇ ਕੰਮ ਕਰਿਆ। ਬਹੁਤ ਵਧੀਆ, ਬਹੁਤ ਵਧੀਆ ਮੂਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਇਮਾ।
ਅਸਰ Guru Nanak Jahaz ਮੂਵੀ ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੀ?
ਬਹੁਤ ਵਧੀਆ ਲੱਗੀ, ਬਹੁਤ ਨਾਈਸ। ਅਦਾਕਾਰਾਂ ਦਾ ਬਹੁਤ ਵਧੀਆ ਰੋਲ ਆ, ਬਹੁਤ ਵਧੀਆ ਮੂਵੀ।
ਕੀ ਲੱਗਦਾ ਪੰਜਾਬ ਨੂੰ ਇਸ ਤਰ੍ਹਾਂ ਦੀਆਂ ਮੂਵੀਆਂ ਮਿਲਣੀਆਂ ਚਾਹੀਦੀਆਂ ਜਿਹਦੇ ਨਾਲ ਪੰਜਾਬ ਨੂੰ ਵੀ ਉਜਾਗਰ ਹੋ ਸਕੇ, ਸਾਨੂੰ ਪਤਾ ਲੱਗ ਸਕੇ ਕਿ ਸਿੱਖੀ ਹੈ ਕੀ।
ਜੀ ਬਿਲਕੁਲ, ਇਤਿਹਾਸ ਨਾਲ ਰਿਲੇਟਡ ਮੂਵੀਆਂ ਚਲਾਉਣੀਆਂ ਚਾਹੀਦੀਆਂ, ਲਗਾਉਣੀਆਂ ਚਾਹੀਦੀਆਂ ਨੇ। ਮੈਂ ਤੇ ਪਬਲਿਕ ਨੂੰ ਇਹੀ ਕਹਾਂਗਾ ਵੀ ਜ਼ਰੂਰ ਦੇਖੋ ਪੰਜਾਬੀ ਮੂਵੀ। ਦਸ ਦੇ ਵਿੱਚੋਂ ਦਸ ਦੀ ਦਸ ਨਹੀਂ, ਮੈਂ ਗਿਆਰਾਂ ਹੀ ਦੇਵਾਂਗਾ।
ਬਹੁਤ ਵਧੀਆ ਐਕਟਿੰਗ ਸੀਗੀ ਔਰ ਰੀਅਲ ਹੈ।
ਲੱਗਦਾ ਨਹੀਂ ਐਵੇਂ ਦੀਆਂ ਮੂਵੀਆਂ ਚਲਾਉਣੀਆਂ ਚਾਹੀਦੀਆਂ?
ਹਾਂਜੀ, ਬਿਲਕੁਲ, ਇਹੋ ਜਿਹੀ ਮੂਵੀਆਂ ਹੋਣੀਆਂ ਚਾਹੀਦੀਆਂ। ਦਸ ਤੋਂ ਮੈਂ ਦਸ ਦਵਾਂਗੀ।
ਮੂਵੀ ਬਹੁਤ ਅੱਛੀ ਲੱਗੀ ਹੈ ਤੇ I will give ten out of ten.
ਬਹੁਤ ਵਧੀਆ ਮੂਵੀ ਹੈ, ਠੀਕ ਹੈ, ਹਿੰਮਤ ਮਿਲਦੀ ਹੈ, ਹੌਸਲਾ ਮਿਲਦਾ ਆਪਾਂ ਨੂੰ।
ਬਹੁਤ ਵਧੀਆ ਲੱਗੀ, ਬਹੁਤ ਨਾਈਸ। ਅਦਾਕਾਰਾਂ ਦਾ ਬਹੁਤ ਵਧੀਆ ਰੋਲ ਆ।